ਦੋਹਰਾ। ਜੀਵਨ ਭੱਜਾ ਜਾਵੰਦਾ ਸੀਸ ਗੁਰੂ ਦਾ ਕੋਲ। ਪਿੱਛੇ ਮੁਗਲੀ ਫੌਜ ਦੇ ਵੱਜਦੇ ਆਉਂਦੇ ਢੋਲ। ਫੜ ਲਓ, ਫੜ ਲਓ ਹੋ ਰਹੀ ਜੀਵਨ ਸਿੰਘ ਸਰਦਾਰ। ਸੀਸ ਗੁਰੂ ਦਾ ਲੈ ਗਿਆ ਪਿੰਜਰੇ ਚੋਂ ਬਲਕਾਰ। ਜੀਵਨ ਬੜਾ ਦਲੇਰ ਹੈ, ਕਹਿੰਦੇ ਮੁਗਲ ਪਠਾਣ, ਫੜ ਲਓ ਸਿੰਘ ਸਰਦਾਰ ਨੂੰ, ਦੇਣਾ ਨਾਹੀ ਜਾਣ। ਜੀਵਨ ਭੱਜਾ ਜਾਵੰਦਾ ਓਕੇ ਪਵਨ ਸਵਾਰ, ਰਹਿ ਗਈ ਸਿੰਘ ਸਰਦਾਰ ਤੋਂ ਮੀਲ ਪਛਾੜੀ ਡਾਰ। ਆਉਂਦਾ ਛਾਲਾਂ ਮਾਰਦਾ ਬੰਕਾ ਸੈਲ ਜਵਾਨ, ਲਮਕੇ 2.5 ਫੁੱਟ ਦੀ ਵੱਖੀ ਤੇ ਕਿਰਪਾਨ। ਲੈ ਕੇ ਸੀਸ ਗੋਪਾਲ ਦਾ ਆਉਂਦਾ ਵਾਂਗ ਹਵਾ, ਰੰਗਰੇਟਾ ਗੁਰੂ ਬੇਟੜਾ ਲੈਂਦਾ ਨਾਹੀ ਸਾਹ। ਜਿਸ ਰਾਖੇ ਪਰਮਾਤਮਾ ਕੌਣ ਸਕੇ ਉਸ ਮਾਰ। ਗਿਲ ਯੋਧਾ ਬਲਵੰਤ ਹੈ ਜੀਵਨ ਸਿੰਘ ਅਵਤਾਰ। ਗਿਲ ਯੋਧਾ ਬਲਵੰਤ ਹੈ ਜੀਵਨ ਸਿੰਘ ਅਵਤਾਰ। ਸੀਸ ਹੱਥਾਂ ਵਿੱਚ ਪਕੜਿਆ ਆਉਂਦਾ ਸਪਣੀ ਵਾਂਗ। ਪਿੱਛੇ ਪਿੱਛੇ ਆਵਦੀ ਮੁਗਲ ਰਾਜ ਦੀ ਕਾਂਗ। ਸੀਸ ਗੁਰੂ ਦਾ ਚੱਕ ਕੇ ਭੱਜਾ ਜੀਵਨ ਵੀਰ। ਛੁੱਟਦਾ ਜਿਵੇਂ ਕਮਾਨ ਚੋਂ ਸੂੰ ਸੂੰ ਕਰਦਾ ਤੀਰ। ਅੱਗੇ ਜੀਵਨ ਸਿੰਘ ਹੈ, ਪਿੱਛੇ ਮੁਗਲ ਅਕੀਰ। ਨਜ਼ਰ ਨਹੀਂ ਸਿੰਘ ਆਵੰਦਾ, ਪੈਂਦੀ ਦਿਸੇ ਵਹੀਰ। ਲੱਖਾਂ ਉੱਪਰ ਹਾਥੀਆਂ, ਲੱਖਾਂ ਘੋੜ ਸਵਾਰ। ਹੱਥੀਂ ਨੇਜੇ ਬਰਛੀਆਂ, ਪੈਦਲ ਕਈ ਹਜ਼ਾਰ। ਉੱਡ ਕੇ ਗਰਦ ਸਮਾਨ ਨੂੰ ਚੜ੍ਹ ਗਈ ਵਾਂਗ ਹਵਾ, ਸੈਨਾ ਇਤਨੀ ਜਾਤੀ ਪਾਰ ਚੱਲਣ ਨਾ ਰਾਹ। ਜੀਵਨ ਭੱਜਾ ਆਵੰਦਾ ਆ ਕੇ ਆਪਣੀ ਵਾਹ, ਮੁਗਲਾਂ ਦੀ ਸਿੰਘ ਸੂਰਮਾ ਕਰਦਾ ਨਹੀਂ ਪਰਵਾਹ। ਕਹਿੰਦਾ ਆਉਂਦਾ ਸੀਸ ਨੂੰ ਗੁਰੂ ਗਰੀਬ ਨਵਾਜ, ਰੱਖੀਂ ਸੱਚੇ ਪਾਤਸ਼ਾਹ ਸਿੱਖ ਆਪਣੇ ਦੀ ਲਾਜ। ਸੀਸ ਪਿਆਰਾ ਜਾਣ ਤੋਂ ਮੁਝ ਕੋ ਅਮਰ ਸ਼ਹੀਦ। ਸ਼ੇਰ ਬੱਬਰ ਰਣ ਝੂੰਝਦੇ ਪਾਜਾਂ ਦੇ ਨੇ ਗੀਤ।
ਮੈਨੂੰ ਕਿਸ ਦਾ ਖੌਫ ਹੈ, ਤੂੰ ਜਦ ਮੇਰੇ ਨਾਲ, ਹੋ ਤੁਮ ਚਾਂਦ ਚਕੋਰ ਮੈਂ ਤੇਰਾ ਦੀਨ ਦਿਆਲ। ਜਿਸ ਮਨ ਮੇ ਹਰ ਹਰ ਵਸੇ, ਹੋਤ ਨ ਵਿੰਗਾ ਵਾਲ। ਤੂੰ ਸਭ ਕਾ ਗੁਰੂ ਪਿਤਾ, ਹਮ ਸਭ ਤੇਰੇ ਲਾਲ। ਸਭ ਟੋਇਆਂ ਨੂੰ ਮਿੱਧਦਾ ਪਹੁੰਚਾ ਗੁਰੂ ਦਰਬਾਰ, ਸੀਸ ਦਿੱਲੀ ਚੋਂ ਪਾ ਲਿਆ ਜੀਵਨ ਸਿੰਘ ਸਰਦਾਰ। ਗੋਬਿੰਦ ਕਹਿੰਦਾ ਜਿਉਣਿਆ ਰੱਖ ਲਈ ਸਿੱਖੀ ਦੀ ਆਣ। ਮੁਗਲਾਂ ਤੋਂ ਸਿੰਘ ਯੋਧਿਆ ਸੀਸ ਪਿਤਾ ਦਾ ਲਿਆਣ। ਤੇਰੇ ਇਸ ਉਪਕਾਰ ਦੇ ਕਵੀਆਂ ਲਿਖਣੇ ਗੀਤ। ਗਿਲ ਸੋਈ ਸਿੱਖ ਜਾਣੀਏ ਜੋ ਦੁਖੀਆਂ ਦਾ ਮੀਤ। ਸਿੱਖ ਪੰਥ ਕਾ ਅਮਰ ਸ਼ਿੰਗਾਰ, ਬਾਬਾ ਜੀਵਨ ਸਿੰਘ ਬਲਕਾਰ। ਕਾਲਜੇ ਨਾਲ ਲਾ ਕੇ ਆਖਦਾ ਦਾਤਾਰ ਜੀ, ਜਿਉਣ ਤੇ ਘਸੀਟਾ ਸਿੱਖੀ ਦੇ ਸ਼ਿੰਗਾਰ ਜੀ। ਵਾਲੀ ਦੋ ਜਹਾਨ ਦਾ ਆਨੰਦ ਹੋ ਗਿਆ, ਖੁਸ਼ੀਆਂ ਦੇ ਵਿੱਚ ਉੱਠ ਕੇ ਖਲੋ ਗਿਆ। ਆਖਦਾ ਏ ਮੇਰੇ ਚੰਦ ਤੇ ਸਿਤਾਰ ਜੀ। ਲੱਭ ਗਏ ਨੇ ਮੈਨੂੰ ਪਰਵਾਨੇ ਸੱਚ ਦੇ, ਬਲਦੀ ਸ਼ਮਾ ਤੇ ਜੋ ਹਮੇਸ਼ਾ ਮੱਚਦੇ। ਸਿੰਘ ਵੈਰੀਆਂ ਨੂੰ ਸਕਦੇ ਨੇ ਮਾਰ ਜੀ। ਕਾਲਜੇ ਨਾਲ ਲਾ ਕੇ ਆਖਦਾ ਦਾਤਾਰ ਜੀ। ਗੁਰੂ ਦਾ ਹੁੰਦਾ ਵੀ ਕਦੇ ਸਸਕਾਰ ਨਾ ਹੁੰਦਾ ਜੇ ਜਿਉਣ ਸਿੰਘ ਬਲਕਾਰ ਨਾ। ਸੀਸ ਕੋ ਲਿਆਇਆ ਦੁਖੜੇ ਸਹਾਰ ਜੀ। ਪਾ ਗਏ ਖਿਤਾਬ ਸੂਰਮੇ ਬਹਿੰਦ ਦਾ, ਟੁਕੜਾ ਲਿਆਏ ਜੋ ਹਮਾਰੀ ਜਿੰਦ ਦਾ। ਮੇਰਿਆਂ ਦਿਲਾਂ ਦੇ ਰਤਨ ਜੁਹਾਰ ਜੀ। ਆਦਿ ਜੁਗਾਦ ਸੂਰਮੇ ਜਹਾਨ ਮੇ, ਜਾਣਦੇ ਜਵਾਨ ਚੂੰਝਣਾ ਮੈਦਾਨ ਮੇ। ਲਵ ਕੁਸ਼ ਵਾਂਗ ਖਾਵੰਦੇ ਨਾ ਹਾਰ ਜੀ। ਰਾਮ ਨੇ ਤਿਆਗਾ ਜਨਕੀ ਨਿਰਦੋਸ਼ ਨੂੰ, ਪੁੱਤਰੀ ਬਣਾ ਕੇ ਗਲ ਲਾਇਆ ਉਸ ਨੂੰ। ਗੁਰੂ ਵਾਲਮੀਕ ਸਿਰਜਣਹਾਰ ਜੀ।
ਪਾਂਡਵਾਂ ਦੀ ਨਾਰੀ ਚਰਨਾਂ 'ਚ ਆਵਦੀ, ਲਾਓ ਮੇਰੇ ਭੋਗ ਜੀ ਦੁਹਾਈ ਪਾਵਦੀ। ਮੁੱਢ ਤੋਂ ਕਮਾਉਂਦੇ ਆਏ ਉਪਕਾਰ ਜੀ। ਹੱਥ ਵਿੱਚ ਡੋਰ ਉਸ ਦੇ ਜਹਾਨ ਦੀ, ਕਰਾਂ ਕੀ ਸਿਫਤ ਉਸ ਭਗਵਾਨ ਦੀ। ਉਸ ਦਾ ਇੱਕੋ ਜਿਹਾ ਸਭ ਨਾਲ ਪਿਆਰ ਜੀ। ਆਪ ਹੀ ਗੋਬਿੰਦ ਸਾਈਂ ਸੰਸਾਰ ਦਾ, ਗਿੱਲ ਦਾਸਾ ਗੱਲਾਂ ਸੱਚੀਆਂ ਉਚਾਰਦਾ। ਗੁਰੂ ਦਸ਼ਮੇਸ਼ ਵੱਡ ਅਵਤਾਰ ਜੀ। ਗੁਰੂ ਗੋਬਿੰਦ ਸਿੰਘ ਬੋਲੇ, RAM ਨਾਮ ਰਸ ਡੋਲੇ। ਜੁਗ ਜੁਗ ਜੀਤ ਘਸੀਟਿਆ, ਕੀਤਾ ਵੱਡ ਉਪਕਾਰ। ਜਾ ਤੇਰੇ ਨੇ ਚਮਕਣਾ, ਜਿਉ ਸੂਰਜ ਚੰਦ ਤਾਰ। ਪਿਤਾ ਹਮਾਰੇ ਕਾਰਨੇ ਝੱਲੇ ਕਸ਼ਟ ਮਹਾਨ, ਦੁਨੀਆ ਦੇ ਵਿੱਚ ਚਮਕਣਾ ਤੇਰਾ ਅਮਰ ਨਿਸ਼ਾਨ। ਤੁਮ ਜੈਸਾ ਕੋਈ ਨਹੀਂ ਸੂਰਬੀਰ ਸੰਸਾਰ। ਜੋ ਹੋਵੇ ਸਿੱਖ ਮੈਂਡੜਾ, ਤੁਮ ਕੋ ਕਰੇ ਨਮਸਕਾਰ। ਸਿੱਖੀ ਦੀ ਪਤ ਰੱਖ ਲਈ, ਤਨ ਮਨ ਆਪਣਾ ਵਾਰ। ਦਾਨਾਂ ਤੋਂ ਵਡ ਦਾਨੀਆਂ, ਮੈਂ ਤੈਥੋਂ ਬਲਿਹਾਰ। ਮਨ ਮੇਰੇ ਵੇ ਚਮਕਣਾ, ਗੁਣ ਤੇਰੇ ਦਾ ਚੰਦ। ਜੋ ਹੋਵਣ ਪਰਵਾਨੜੇ, ਸੋ ਕਵੀਆਂ ਦੇ ਛੰਦ। ਜਿਸ ਮਾਤਾ ਨੇ ਜਨਮਿਆ, ਸੋ ਵਡਭਾਗਣ ਮਾਂ। ਜਬ ਤੱਕ ਮੇਰਾ ਨਾਮ ਹੈ, ਤਬ ਤੱਕ ਤੇਰਾ ਨਾਮ। ਗਗਨ ਮੰਡਲ ਸਭ ਕੰਬਿਆ, ਦੇਖ ਤੁਮਾਰਾ ਸਤ। ਸਿੱਖੀ ਦੇ ਪਰਵਾਰ ਤੋਂ ਵਾਗੀ ਤੇਰੀ ਰਤ। ਨਾ ਸੁਣਿਆ ਨਾ ਦੇਖਿਆ ਤੇਰੇ ਵਾਂਗ ਮਹਾਨ, ਜੋ ਮਰਨਾ ਸਿੱਖ ਧਰਮ ਤੋਂ ਆਪ ਕਰੇ ਪਰਵਾਨ। ਪੰਥ ਹਮਾਰੇ ਪ੍ਰਾਣ ਹੈ, ਸਿੱਖ ਹਮਾਰੀ ਜਾਨ, ਜੇ ਹੋਤਾ ਸਤਿਕਾਰ ਨਾ ਰਹਿੰਦਾ ਨਾ ਸਨਮਾਨ। ਬੁਰਜ ਇਸਲਾਮੀ ਦੀਨ ਦੇ ਟੁਕੜੇ ਕੀਤਾ ਚਾਰ। ਸਤਿਗੁਰੂ ਕਹੇ ਬਹਾਦਰਾ, ਤਨ ਮਨ ਆਪਣਾ ਵਾਰ। ਸੁਖੀ ਵਸਿਐ ਜਿਉਣਿਆ ਸਭ ਤੇਰਾ ਪਰਿਵਾਰ, ਬਣਿਆ ਰਹੇ ਸਿੱਖ ਪੰਥ ਦਾ ਜੁਗੋ ਜੁਗੋ ਸਤਕਾਰ। ਗੋਬਿੰਦ ਸੱਚਾ ਸਤਿਗੁਰੂ ਅਜਰ ਅਮਰ ਅਵਤਾਰ, ਗਿਰਜਨ ਸੋਢੀ ਪਾਤਸ਼ਾਹ ਦੁਖੀਆਂ ਦਾ ਗਮਖਾਰ। ਦੋਹਰਾ।
ਸਤਿਗੁਰੂ ਜੀ ਕਾ ਸੀਸ ਦਿੱਲੀ ਸੇ ਜੀਵਨ ਸਿੰਘ ਲਿਆਇਆ। ਰੰਗਰੇਟੇ ਸਤਿਗੁਰ ਕੇ ਬੇਟੇ ਮਾਨ ਉਪਰਲਾ ਪਾਇਆ। ਧੰਨ ਧੰਨ ਜੀਵਨ ਸਿੰਘ ਨੂੰ ਕਹਿੰਦਾ ਕਲਗੀਧਰ ਪਿਆਰਾ, ਜਬ ਤੱਕ ਨਾਮ ਰਹੇਗਾ ਮੇਰਾ, ਤਬ ਤੱਕ ਨਾਮ ਤੁਮਾਰਾ। ਧੰਨ ਬਲਿਹਾਰੇ ਜਾਵਾਂ ਜੀਵਨ, ਬੜੀ ਦਲੇਰੀ ਤੇਰੀ। ਉਥੋਂ ਸੀਸ ਲਿਆਇਆ ਜਿੱਥੇ ਜ਼ੁਲਮ ਸਿਤਮ ਦੀ ਨ੍ਹੇਰੀ। ਦਿੱਲੀ ਵਿੱਚ ਜਨੌਰ ਵਿਚਾਰੇ ਉੱਚੀ ਸਾਹ ਨਹੀਂ ਲੈਂਦੇ, ਸਭੇ ਜ਼ਾਲਮ ਸੂਬੇ ਕੋਲੋਂ ਹਰਦਮ ਡਰਦੇ ਰਹਿੰਦੇ। ਸੱਚੀ ਪ੍ਰੀਤ ਤੁਮਾਰੀ ਜੀਵਨ ਮੈਂ ਅਜਮਾ ਕੇ ਦੇਖਾਂ। ਮੋ ਸੰਗ ਪ੍ਰੀਤ ਕਰੇ ਤਾਂ ਮੰਗੇ ਜਬਰਾਈਲ ਨਾ ਲੇਖਾ। ਗੁਰੂ ਦਸ਼ਮੇਸ਼ ਬਚਨ ਹਰ ਵੇਲੇ ਸੱਚੋ ਸੱਚ ਹੀ ਆਖੇ। ਭਗਤ ਜਨਾਂ ਦੀਆਂ ਪੈਜਾਂ ਮੇਰਾ ਸੱਚਾ ਸਤਿਗੁਰੂ ਰਾਖੇ। ਤੇਰੀਆਂ ਸ਼ਾਨਾਂ। ਦੇ ਕਰ ਆਪਣਾ ਸੀਸ ਬਚਾਈਆਂ, ਤੈਂ ਲੱਖਾਂ ਦੀਆਂ ਜਾਨਾਂ। ਬੁਰਜ ਜ਼ੁਲਮ ਦਾ ਢਾਤਾ ਦਾਤਾ, ਝੱਲ ਕੇ ਕਸ਼ਟ ਹਜ਼ਾਰਾਂ। ਰਾਗੀ ਨਾਦੀ ਬੇਦੀ ਗਾਵਣ ਸਤਿਗੁਰੂ ਤੇਰੀਆਂ ਵਾਰਾਂ। ਦੀਨ ਅਨਾਥਾਂ ਦਾਤਾ ਸਤਿਗੁਰੂ ਜੀ, ਬੇੜਾ ਪਾਰ ਲਗਾਇਆ। ਭੁੱਲਣਾ ਨਾਹੀ ਸਤਿਗੁਰੂ ਜੋ ਤੈਂ ਪਰ ਉਪਕਾਰ ਕਮਾਇਆ। ਗੋਬਿੰਦ ਸਿੰਘ ਬੋਲੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੀ ਪ੍ਰਾਰਥਨਾ। ਮਾਲਕ ਦੋ ਜਹਾਨ ਦਾ ਗੋਬਿੰਦ ਸਿੰਘ ਅਵਤਾਰ। ਸੀਸ ਪਿਤਾ ਦਾ ਤਖਤ ਤੇ ਰੱਖ ਕਰਦਾ ਨਮਸਕਾਰ। ਬੈਠੇ ਰਾਜੇ ਰਾਣੀਆਂ ਲੱਗਾ ਗੁਰ ਦਰਬਾਰ, ਦੂਰੋਂ ਦੂਰੋਂ ਸੰਗਤਾਂ ਆਈਆਂ ਕਰਨ ਦੀਦਾਰ। ਗਲ ਵਿੱਚ ਪੱਲੜਾ ਪਾ ਕੇ ਕਹਿੰਦਾ ਕਲਗੀਧਰ, ਤੇਰੇ ਵਰਗਾ ਸੂਰਮਾ ਨਾ ਵੇ ਸੰਸਾਰ। ਛਮ ਛਮ ਪਾਣੀ ਵਰਸਦਾ ਦੋ ਨੈਣਾਂ ਵਿਚਕਾਰ, ਛਮਕੀ ਜਾਵੇ ਪਿਆਰ ਕੀ ਗੋਬਿੰਦ ਕੀ ਮਨ ਮੁਤਾਰ।
ਤੂੰ ਹੀ ਨਿਮਾਣਿਆਂ ਦਾ ਮਾਣ ਹੈ, ਤੂੰ ਹੀ ਨਿਤਾਣਿਆਂ ਦਾ ਤਾਣ। ਦੇ ਕਰ ਸੀਸ ਬਚਾ ਲਈ, ਦੇਸ਼ ਧਰਮ ਦੀ ਆਣ। ਰਖੀਂ ਦੀਨ ਦਿਆਲ ਜੀ, ਸਭ ਸਿਰ ਆਪਣਾ ਹਾਥ। ਰਹਿਣਾ ਸਤਿਗੁਰੂ ਪਿਆਰਿਆ, ਪਗ ਪਗ ਸਭ ਦੇ ਸਾਥ। ਸੀਸ ਗੁਰੂ ਦਾ ਰੰਗਲੇ ਪੀੜੇ ਉੱਪਰ ਪਿਆ। ਜਗ ਵੰਗ ਮਾਘ ਮਸਾਣ ਦੇ ਚਿਹਰਾ ਦਮਕ ਰਿਆ। ਦਾੜ੍ਹੀ ਮੁੱਛਾਂ ਭੂਰੀਆਂ ਰੇਸ਼ਮ ਵਰਗੇ ਵਾਲ, ਦੁਖੀਆਂ ਦੇ ਗਮਖਾਰ ਦਾ ਡੁੱਲ ਡੁੱਲ ਪਵੇ ਜਮਾਲ। ਤੱਕ ਤੱਕ ਅਮਰ ਸ਼ਹੀਦ ਨੂੰ ਦੁਨੀਆ ਰਹਿ ਗਈ ਦੰਗ, ਮੁਖ ਪਰ ਰੱਬੀ ਨੂਰ ਦਾ ਮਣ ਮਣ ਚੜ੍ਹਿਆ ਰੰਗ। ਕਈਆਂ ਮੋਹਰਾਂ ਟੇਕੀਆਂ, ਕਈਆਂ ਲਾਲ ਜੁਹਾਰ, ਕਈਆਂ ਪਾਏ ਗੁੰਦਕੇ ਉੱਪਰ ਫੁੱਲਾਂ ਦੇ ਹਾਰ। ਸੂਰਜ ਸ਼ਕਲ ਛੁਪਾ ਲਈ, ਜਗ ਵਿੱਚ ਹੋ ਗਈ ਰੈਣ, ਆ ਮਿਲ ਜਗ ਦੇ ਚਾਨਣਾ, ਪਾਉਣ ਚਕੋਰਾਂ ਵੈਣ। ਖੜ ਖੜ ਕੋਲੇ ਸੀਸ ਦੇ ਤਾਹਾਂ ਮਾਰਨ ਲੋਗ। ਸੁਣ ਸੁਣ ਇਸ ਦੇਹਾਂਤ ਨੂੰ ਪੰਛੀ ਕਰਦੇ ਸੋਗ। ਤੇਰਾ ਹੀ ਹੁਣ ਆਸਰਾ ਅਰਸ਼ਾਂ ਦੇ ਸਰਦਾਰ, ਭਵਜਲ ਪਾਰ ਉਤਾਰਿਓ ਆਪਨੜਾ ਪਰਵਾਰ। ਤੇਰਾ ਰਾਜ ਅਟਲ ਹੈ ਗੁਰੂ ਗਰੀਬ ਨਵਾਜ, ਤੂੰ ਹੀ ਕਰਨੇਹਾਰ ਹੈ ਪੂਰਨ ਸਭ ਦੇ ਕਾਜ। ਸਤਿਗੁਰੂ ਤੇਗ ਬਹਾਦਰ ਸਭ ਸਿਰ ਤੇਰਾ ਦਾਸ, ਗਿਲ ਜਨ ਗੋਬਿੰਦ ਆਖਦਾ ਹਮ ਸੰਗ ਕਰੋ ਨਿਵਾਸ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸਸਕਾਰ। ਦੀਨ ਦਿਆਲ ਗੋਪਾਲ ਦਾ ਲੱਗਾ ਹੋਣ ਸਸਕਾਰ, ਕੋਲ ਖੜੇ ਨਰ ਨਾਰੀਆਂ ਮਲਤ ਕਈ ਹਜ਼ਾਰ। ਸੋਹਣ ਸਵੰਨੜੀ ਪਾਲਕੀ ਅੰਦਰ ਪਈ ਸਰਕਾਰ, ਖਲਕਤ ਸਾਰੇ ਦੇਸ਼ ਦੀ ਰੋਵੇ ਜਾਰੋ ਜਾਰ। ਜੋਤ ਨਿਰੰਜਨੀ ਸਜ ਰਹੀ ਜਿਉ ਚੰਦਾ ਵਿਚ ਤਾਰ, ਪੱਲਾ ਲਾਇਆ ਮੁਖ ਤੋਂ ਲੋਕੀ ਕਰਨ ਦੀਦਾਰ। ਖੋਪਾ ਲੌਂਗ ਸੁਪਾਰੀਆਂ, ਪਿਸਤਾ ਮਗਜ ਬਦਾਮ, ਘਿਓ ਗੋਗਾ ਫੁੱਲ ਕੈਸਰੀ, ਲੱਕੜ ਬੇਰ ਫਰਾਮ। ਸਗਲ ਸਮਗਰੀ ਨਾਮ ਕੀ ਮਥ ਮਥ ਕਰੀ ਤਿਆਰ, ਚੀਰ ਪਟੋਲੇ ਰੇਸ਼ਮੀ ਉੱਪਰ ਹੇਠ ਦਤਾਰ। ਰਲ ਮਿਲ ਕੇ ਸਿੱਖ ਸੇਵਕਾਂ ਦਿੱਤੀ ਚਿਖਾ ਬਣਾ, ਚਾ ਕੇ ਰੱਬੀ ਜੋਤ ਨੂੰ ਉੱਪਰ ਦਿੱਤੈ ਪਾ।
ਰਾਗੀ ਨਾਦੀ ਬੇਦੀਆਂ ਖੜ ਸਤਿਗੁਰ ਕੇ ਪਾਸ, ਪਹਿਲਾਂ ਪੜ੍ਹਿਆ ਸੋਹਿਲਾ ਫੇਰ ਕਰੀ ਅਰਦਾਸ। ਕਹਿ ਕੇ ਵਾਹਿਗੁਰੂ ਸਤਿਨਾਮ ਗੋਬਿੰਦ ਲਾਇਆ ਦਾਗ, ਦੌੜ ਚਿਖਾ ਨੂੰ ਲੱਗ ਗਈ ਫੜ ਫੜ ਕਰਕੇ ਆਗ। ਧੂੰਆਂ ਬੱਗੇ ਰੰਗ ਦਾ ਲੱਗਾ ਨਾਲ ਸਮਾਨ, ਮਾਤਪੁਰੀ ਵੱਲ ਦੇਖਦਾ ਕਰਕੇ ਨਜ਼ਰ ਨਿਧਾਨ। ਲੈਣ ਵਲੀ ਨੂੰ ਆ ਗਿਆ, ਲੈਣ ਵਲੀ ਨੂੰ ਆ ਗਿਆ ਹੋ ਕੇ ਪਵਨ ਸਵਾਰ। ਅੰਬਰ ਸਾਰਾ ਗੂੰਜਿਆ ਹੋਈ ਜੈ ਜੈਕਾਰ। ਚਾਰੇ ਕੂਟਾਂ ਕੰਬੀਆਂ ਪਰਬਤ ਡੋਲੇ ਖਾਨ, ਉੱਡਿਆ ਜਦੋਂ ਜਹਾਨ ਚੋਂ ਲੈ ਕੇ ਪੌਰਬ ਬਾਣ। ਫੁੱਲ ਵਰਸਾਵਣ ਦੇਵਤੇ ਪਰੀਆਂ ਗਾਏ ਸਦ, ਸੀਸ ਧਰਮ ਪਰਵਾਰ ਕੇ ਸਤਿਗੁਰੂ ਜਾਂਦੇ ਲੱਦ। ਉੱਡਾ ਜਾਂਦਾ ਆਖਦਾ ਗਿਲ ਪੂਰਨ ਅਵਤਾਰ, ਮੈਂ ਸਭਨਾ ਦੇ ਸਾਥੋਂ ਜੁਗ ਜੁਗ ਖਾਣੀ ਚਾਰ। ਦੋਹਰਾ। ਗੋਬਿੰਦ ਨਾਮ ਗੋਬਿੰਦ ਕਾ ਜੁਗ ਜੁਗ ਪੂਜਨਹਾਰ, ਜੇ ਦੁਖੀਆ ਪਰਵਾਰ ਆਇਆ ਆਪਣੜਾ ਪਰਵਾਰ। ਚੰਦ ਸੁਰ ਸਭ ਤਾਰੇ ਗਾਵਣ ਉਸ ਦੀਆਂ ਵਡਿਆਈਆਂ। ਪਾਪਾਂ ਦੀ ਜੜ ਪੱਟ ਕੇ ਵੇਲਾਂ ਧਰਮ ਦੀਆਂ ਲਾਈਆਂ। ਜਿਹੜਾ ਕਰਮ ਕਰਨ ਜਗ ਆਇਆ ਉਸ ਪੂਰਨ ਕਰ ਦੀਆ, ਪਰਉਪਕਾਰ ਜਗਤ ਪਰ ਭਾਰਾ ਸਤਿਗੁਰੂ ਜੀ ਨੇ ਕੀਆ। ਗੁਰੂ ਗੋਬਿੰਦ ਸਿੰਘ ਜੀ ਕਾ ਤਖਤ ਅਕਾਲ। ਬੈਠਾ ਤਖਤ ਅਕਾਲ ਮੇ ਕਲਗੀ ਧਾਰ ਦਤਾਰ, ਸੰਗਤ ਵਿੱਚ ਦਰਬਾਰ ਦੇ ਹਾਜ਼ਰ ਕਈ ਹਜ਼ਾਰ। ਕਹਿੰਦਾ ਸਿੱਖ ਪਿਆਰਿਓ ਹੋ ਜਾਓ ਹੁਸ਼ਿਆਰ, ਲਾਹ ਦੇਣਾ ਹੁਣ ਸੀਸ ਤੋਂ ਜ਼ੁਲਮ ਸਿਤਮ ਦਾ ਭਾਰ। ਅੰਮ੍ਰਿਤ ਮੇਰੇ ਹੱਥ ਦਾ ਜਿਸ ਪੀਤਾ ਇੱਕ ਵਾਰ, ਇੱਕ ਸਿੱਖ ਲੱਖਾਂ ਵੈਰੀਆਂ ਹਰਗਿਜ਼ ਸਕਦਾ ਮਾਰ। ਛੋਟੀ ਉਮਰੇ ਪੈ ਗਈ, ਛੋਟੀ ਉਮਰੇ ਪੈ ਗਈ ਚੱਕਣੀ ਢਾਲ ਤਲਵਾਰ, ਹਰਗਿਜ਼ ਫਿਰਨਾ ਪੈ ਗਿਆ ਦੁਖੀਆਂ ਦਾ ਗਮਖਾਰ। ਨੇਰੀ ਵਗਦੀ ਜ਼ੁਲਮ ਦੀ ਮੋਮਨ ਕਰਨ ਖਵਾਰ, ਕਿਸ ਬਿਧ ਰੋਕਾਂ ਜ਼ੁਲਮ ਨੂੰ ਕਰਦਾ ਸੋਚ ਵਿਚਾਰ। ਦੇਸ਼ ਧਰਮ ਤੋਂ ਲੜਨ ਨੂੰ ਚੱਕ ਲੈ ਤੀਰ ਕਮਾਨ, ਹੁੰਦੇ ਜ਼ੁਲਮਾਂ ਨੂੰ ਦੇਖ ਕੇ ਦਿਲ ਵਿੱਚ ਆਈ ਆਣ।
ਮਨ ਵਿੱਚ ਕੀਤਾ ਫੈਸਲਾ, ਦੇਖ ਜ਼ੁਲਮ ਦੀ ਢਾਹ, ਧਰਮ ਨਾ ਜਾਏ ਦੇਸ਼ ਦਾ, ਸਿਰ ਦੀ ਕੀ ਪਰਵਾਹ। ਬੰਦਾ ਬੰਦੇ ਦਾ ਨਹੀਂ ਦੇਣਾ ਰਹਿਣ ਗੁਲਾਮ, ਮੇੜਾ ਦੀਨ ਕਬੂਲਣਾ ਸਿੱਖਾਂ ਨੂੰ ਇਸਲਾਮ। ਜੋ ਸਿੱਖ ਹੋਵੇ ਮੈਂਡੜਾ, ਮਨ ਦਾ ਨਹੀਂ ਓ ਈਨ। ਆਪਣਾ ਧਰਮ ਤਿਆਗ ਕੇ ਹੁੰਦਾ ਨਹੀਂ ਬਦੀਨ। ਗਿੱਲ ਦਸ਼ਮੇਸ਼ ਪੁਕਾਰਦਾ, ਸੁਣੋ ਹਮਾਰੇ ਵੀਰ। ਸਤਿਗੁਰੂ ਸਾਹਿਬ ਕੇ ਸਾਥ ਹੈ, ਹੋਵੇ ਨਾ ਦਲਗੀਰ। ਸਤਿਗੁਰੂ ਸਾਹਿਬ ਦੇ।